ਖੱਬੇ ਪਾਸੇ ਕਬਜ਼ਾ, ਦੋਵਾਂ ਪਾਸੇ ਕਬਜ਼ਾ ਹੈ। ਮਿਊਨਿਸਪਲ ਕਮੇਟੀ ਵਾਲੇ ਆਉਂਦੇ ਨੇ, ਮਿਊਨਿਸਪਲ ਕਮੇਟੀ ਵਾਲੇ ਆਉਂਦੇ ਨੇ ਜੀ, ਅਸੀਂ ਸਮਾਨ ਚੱਕਣ ਆ ਰਹੇ ਹਾਂ, ਉਹ ਸਿਰਫ ਇਕੱਲੇ ਬੋਰਡ ਬੋਰਡ ਚੱਕ ਕੇ ਲੈ ਜਾਂਦੇ ਨੇ ਲੋਕਾਂ ਨੂੰ ਸਿਰਫ ਦਿਖਾਉਣ ਵਾਸਤੇ।
ਵੈਸੇ ਬਾਹਰ ਜਾਣ ਦਾ ਨਾ ਤਾਂ ਕੋਈ ਉੱਥੇ ਜਗ੍ਹਾ ਹੈ। ਜੇ ਉੱਥੇ ਬਾਹਰ ਚਲਾ ਗਿਆ, ਸਾਡਾ ਕੰਮਕਾਰ ਸਾਰਿਆਂ ਦਾ ਰੁੱਲ ਜਾਏਗਾ ਜੀ।
ਬਣਾ ਵੇਚਦੀਆਂ। ਹੁਣ ਜਦ ਕਿ ਅਸੀਂ 50 ਸਾਲ ਤੋਂ ਉੱਥੇ ਮਸਾਂ ਕੰਮ ਸੈੱਟ ਕੀਤਾ ਹੈ, ਹੁਣ ਇਹ ਬਸ ਸਟੈਂਡ ਨੂੰ ਕਹਿੰਦੇ ਅਸੀਂ ਬਾਹਰ ਜਾਵਾਂਗੇ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਤੇ ਮੈਂ ਪ੍ਰੇਮ ਬਦਵਾ। ਮਸਲਾ ਇਹ ਲੈ ਕੇ ਪਹੁੰਚਿਆ ਕਿ ਵੀ ਕੁਝ ਦਿਨਾਂ ਤੋਂ ਅਫਵਾਹਾਂ ਨੇ ਜ਼ੋਰ ਫੜਿਆ ਹੋਇਆ ਕਿ ਵੀ ਸਮਾਣਾ ਸ਼ਹਿਰ ਦਾ ਜਿਹੜਾ ਬਸ ਸਟੈਂਡ ਹੈ ਕਿਸੇ ਹੋਰ ਥਾਂ ਤੇ ਸ਼ਿਫਟ ਕੀਤਾ ਜਾ ਰਿਹਾ। ਅਸੀਂ ਪ੍ਰਸ਼ਾਸਨ ਦੀ ਕਾਰਵਾਈ ਦੇ ਵਿੱਚ ਦਖਲ ਨਹੀਂ ਦਿੰਦੇ, ਪ੍ਰਸ਼ਾਸਨ ਨੂੰ ਜੋ ਠੀਕ ਲੱਗਦਾ ਕਰੋ, ਜੀ ਸਦਕੇ ਕਰੋ। ਉਹਨਾਂ ਦਾ ਇੱਕ ਵਾਰੀ ਜ਼ਰੂਰ ਸੋਚ ਲਿਓ ਜਿਹੜੇ ਬਸ ਸਟੈਂਡ ਦੇ ਵਿੱਚ 50-50 ਸਾਲ ਤੋਂ 60-60 ਸਾਲ ਤੋਂ ਇੱਥੇ ਬੈਠੇ ਨੇ। ਇੱਥੇ ਇੱਕ ਮਸਲਾ ਹੋਰ ਵੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਦਿੰਨੇ ਆ ਕਿ ਵੀ ਜਿਹੜਾ ਬਸ ਸਟੈਂਡ ਨੂੰ ਇੱਥੋਂ ਸ਼ਿਫਟ ਕਰਨ ਲੱਗੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਦੁਕਾਨਦਾਰਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੈ, ਪਰ ਇੱਕ ਵਾਰੀ ਇਹਨਾਂ ਦਾ ਜ਼ਰੂਰ ਸੋਚ ਲਿਓ। ਤੇ ਦੂਸਰਾ ਨੰਬਰ ਤੁਹਾਡੇ ਧਿਆਨ ਦੇ ਵਿੱਚ ਇਹ ਵੀ ਦੱਸ ਦਿੰਨੇ ਆ ਕਿ ਵੀ ਜਿਹੜੀ ਬਸ ਸਟੈਂਡ ਤੋਂ ਬਾਹਰ ਸੜਕ ਹੈ, ਉਹ ਸੜਕ 49.5 ਫੁੱਟੀ ਹੈ। ਇਹ ਕਹਿਣਾ ਦੁਕਾਨਦਾਰਾਂ ਦਾ ਹੈ। 49.5 ਫੁੱਟੀ ਸੜਕ ਹੈ, ਜੇ ਉਹ ਸੜਕ ਨੂੰ ਖਾਲੀ ਕਰਵਾਇਆ ਜਾਵੇ, ਕਹਿਣ ਦਾ ਮਤਲਬ ਹੈ ਨਜਾਇਜ਼ ਕਬਜ਼ੇ ਖਾਲੀ ਕਰਵਾਏ ਜਾਣ, ਤਾਂ ਉਹਦੇ ਨਾਲ ਪ੍ਰਸ਼ਾਸਨ ਦਾ 90% ਮਸਲਾ ਹੱਲ ਹੋ ਸਕਦਾ ਹੈ। ਬਸ ਸਟੈਂਡ ਨੂੰ ਇੱਥੋਂ ਉਜਾੜਨ ਦੀ ਥਾਂ ਤੇ ਦੁਕਾਨਦਾਰ ਇਹਦੇ ਨਾਲ ਹਜ਼ਾਰਾਂ ਜੁੜੇ ਹੋਏ ਨੇ। ਕ੍ਰਿਸ਼ਨਾ ਮਾਰਕੀਟ ਹੈ, ਦੇਖ ਸਕਦੇ ਹੋ ਹਜ਼ਾਰਾਂ ਦੁਕਾਨਦਾਰ ਨੇ। ਬਸ ਸਟੈਂਡ ਦੇ ਅੰਦਰ ਵੀ ਸੈਂਕੜੇ ਦੁਕਾਨਦਾਰ ਨੇ ਜਿਹੜੇ ਕਿ ਵੀ ਬਸ ਸਟੈਂਡ ਦੇ ਨਾਲ ਜੁੜੇ ਹੋਏ ਨੇ। ਇੱਥੇ ਫਿਰ ਇੱਕ ਵਾਰੀ ਦੁਬਾਰਾ ਰਿਪੀਟ ਕਰਦੇ ਆ ਕਿ ਵੀ ਜਿਹੜੀ ਬਸ ਸਟੈਂਡ ਦੇ ਬਾਹਰ ਸੜਕ ਹੈ, 49.5 ਫੁੱਟੀ ਸੜਕ ਹੈ, ਜਦ ਕਿ ਉੱਥੋਂ 20 ਦੀ ਸਪੀਡ ਤੇ ਵੀ ਮੋਟਰਸਾਈਕਲ ਨਹੀਂ ਲੰਘਦਾ। ਇੱਥੇ ਡਿਪਟੀ ਕਮਿਸ਼ਨਰ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਬੇਨਤੀ ਇਸ ਗੱਲ ਦੀ ਕਰਦੇ ਆ, ਕੱਲੇ 2 ਮਹੀਨੇ 4 ਮਹੀਨੇ ਬਾਅਦ ਜਿਹੜੇ ਦੁਕਾਨਾਂ ਦੇ ਅੱਗੋਂ ਬੋਰਡ ਚੱਕਣ ਨਾਲ ਨਹੀਂ ਮਸਲੇ ਹੱਲ ਹੋਣੇ। ਜਿਹੜੇ ਕਿ ਵੀ ਕੁਝ ਦਿਨ ਪਹਿਲਾਂ ਹੀ ਨਜਾਇਜ਼ ਕਬਜ਼ੇ ਛੜਾਏ ਗਏ ਨੇ, ਸਿਰਫ ਖਾਲੀ ਬੋਰਡ ਹੀ ਚੱਕੇ ਗਏ ਨੇ। ਅਸੀਂ ਪ੍ਰਸ਼ਾਸਨ ਦੀ ਕਾਰਵਾਈ 'ਚ ਨਹੀਂ ਦਿੱਕਤ ਕਰਦੇ, ਕੋਈ ਪਰੇਸ਼ਾਨੀ ਨਹੀਂ ਅਸੀਂ ਉਹਨਾਂ ਦੀ ਖੜੀ ਕਰਦੇ, ਜੀ ਸਦਕੇ ਕਾਰਵਾਈ ਕਰੋ, ਬਣਦੀ ਹੈ ਜ਼ਰੂਰ ਕਰੋ, ਪਰ ਕੱਲੇ ਬੋਰਡ ਚੱਕਣ ਨਾਲ ਪ੍ਰਸ਼ਾਸਨ ਦੇ ਇਹ ਮਸਲੇ ਹੱਲ ਨਹੀਂ ਹੋਣੇ। ਮਸਲੇ ਜੇ ਹੱਲ ਕਰਨੇ ਨੇ, 49.5 ਫੁੱਟੀ ਸੜਕ ਹੈ, ਉਹ ਸੜਕ ਨੂੰ ਖਾਲੀ ਕਰਾਇਆ ਜਾਵੇ ਤਾਂ ਜੋ ਬਸ ਸਟੈਂਡ ਨੂੰ ਇੱਥੋਂ ਸ਼ਿਫਟ ਕਰਨ ਦੀ ਨੌਬਤ ਵੀ ਨਹੀਂ ਆਏਗੀ ਤੇ ਇਹਨਾਂ ਦਾ ਵੀ ਵਸੇਬਾ ਇੱਥੇ ਬਣਿਆ ਰਹੇਗਾ। ਹੁਣ ਦੇਖਦੇ ਹਾਂ ਪ੍ਰਸ਼ਾਸਨ ਇਸ ਪਾਸੇ ਕਿੰਨੀ ਗੌਰ ਕਰਦਾ, ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਵੀਰ ਜੀ, ਕਿਵੇਂ ਦੇਖਦੇ ਹੋ, ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਪੋਸਟਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਵੀ ਬਸ ਸਟੈਂਡ ਸਮਾਣਾ ਤੋਂ ਜਿਹੜਾ ਬਸ ਸਟੈਂਡ ਇੱਥੇ ਬਣਿਆ ਹੋਇਆ ਹੈ, ਇਹਨੂੰ ਕਿਤੇ ਹੋਰ ਪਾਸੇ ਲਿਜਾਣ ਜਾ ਰਿਹਾ, ਕਿਵੇਂ ਦੇਖਦੇ ਹੋ?
ਬਾਊ ਜੀ, ਬਸ ਸਟੈਂਡ ਜਾ ਰਿਹਾ ਠੀਕ ਹੈ ਇੱਥੋਂ, ਇਹ ਸਿਰਫ ਇੱਕ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਇੱਥੋਂ ਸੜਕ ਮਿਲ ਲਓ, 49.5 ਫੁੱਟ ਸੜਕ ਹੈ, ਮੇਰੀ ਦੁਕਾਨ ਤੋਂ ਲੈ ਕੇ ਸਾਹਮਣੇ ਦਵਾਈਆਂ ਦੀ ਦੁਕਾਨ 49.5 ਫੁੱਟ ਹੈ, ਤੇ ਇਹਨਾਂ ਨੇ ਕਬਜ਼ੇ ਕਰ ਕਰਕੇ 20 ਫੁੱਟ ਸੜਕ ਕਰ ਰੱਖੀ ਹੈ ਸਾਰੀ, 30 ਫੁੱਟ ਲੋਕਾਂ ਨੇ ਕਬਜ਼ੇ ਕਰ ਰੱਖੇ ਨੇ। ਇਸ ਕਰਕੇ ਬਸ ਸਟੈਂਡ ਵਾਲੇ ਦੁਖੀ ਨੇ ਵੀ ਕਬਜ਼ੇ ਜ਼ਿਆਦਾ ਨੇ, ਤਾਂ ਕਰਕੇ ਬਸ ਸਟੈਂਡ ਇੱਥੋਂ ਕਹਿੰਦੇ ਲੈ ਜਾਵਾਂਗੇ ਬਾਹਰ ਅਸੀਂ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ, ਜਿਵੇਂ ਤੁਸੀਂ ਦੱਸਿਆ 49 ਫੁੱਟੀ ਸੜਕ ਹੈ ਜੀ ਇਹ?
49.5 ਫੁੱਟ।
49.5 ਫੁੱਟ ਦੀ ਸੜਕ ਹੈ ਜਿਹੜੀ ਕਿ ਵੀ ਤੁਸੀਂ 10 15 ਦੀ ਸਪੀਡ ਤੇ ਮੋਟਰਸਾਈਕਲ ਵੀ ਨਹੀਂ ਲੰਘਦਾ।
ਕਬਜ਼ੇ, ਹਾਂ, ਇਹ ਕਬਜ਼ੇ ਲੋਕਾਂ ਨੇ ਕਰ ਕਰਕੇ 20 ਫੁੱਟ ਦੀ ਸੜਕ ਬਣਾ ਰੱਖੀ ਹੈ ਸਾਰੀ। ਲੋਕ ਬਹੁਤ ਪਰੇਸ਼ਾਨ ਨੇ। ਤੁਸੀਂ ਮੇਰੀ ਦੁਕਾਨ 'ਤੇ ਹੀ ਲਾ ਲਓ, ਮੇਰੀ ਦੁਕਾਨ ਤੋਂ ਦੇਖੋ, ਮੇਰੇ ਇਹ ਸੱਜੇ ਪਾਸੇ ਕਬਜ਼ਾ, ਖੱਬੇ ਪਾਸੇ ਕਬਜ਼ਾ, ਦੋਵਾਂ ਪਾਸੇ ਕਬਜ਼ਾ ਹੈ। ਮਿਊਨਿਸਪਲ ਕਮੇਟੀ ਵਾਲੇ ਆਉਂਦੇ ਨੇ, ਮਿਊਨਿਸਪਲ ਕਮੇਟੀ ਵਾਲੇ ਆਉਂਦੇ ਨੇ ਜੀ, ਅਸੀਂ ਸਮਾਨ ਚੱਕਣ ਆ ਰਹੇ ਹਾਂ, ਉਹ ਸਿਰਫ ਇਕੱਲੇ ਬੋਰਡ ਬੋਰਡ ਚੱਕ ਕੇ ਲੈ ਜਾਂਦੇ ਨੇ, ਲੋਕਾਂ ਨੂੰ ਸਿਰਫ ਦਿਖਾਉਣ ਵਾਸਤੇ ਵੀ ਅਸੀਂ ਇਹ ਹਟਾ ਰਹੇ ਹਾਂ ਜੀ। ਇਹ ਮੋਬਾਈਲ 'ਚ ਦਿਖਾਉਂਦੇ ਨੇ ਅਸੀਂ ਕਬਜ਼ੇ ਹਟਾਤੇ, ਕੋਈ ਕਬਜ਼ਾ ਨਹੀਂ ਹਟਾਉਂਦੇ, ਸਿਰਫ ਇਹ ਬੋਰਡ ਚੱਕਦੇ ਨੇ। ਦੁਕਾਨਾਂ ਦੇ ਅੱਗੇ ਦੁਕਾਨਾਂ ਵਧੀਆ ਨੇ, ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ। ਕਬਜ਼ਿਆਂ ਕਰਕੇ ਤੇ ਰੋਜ਼ ਲੜਾਈਆਂ ਹੁੰਦੀਆਂ ਨੇ ਜੀ। ਅਤੇ ਜਿਹੜੀ ਸਕੂਟਰ ਹੈ, ਮੋਟਰਸਾਈਕਲ ਹੈ, 5, 7, 10 ਸਪੀਡ ਤੋਂ ਵੱਧ ਲੱਗਦਾ ਨਹੀਂ। ਤੁਸੀਂ ਸਵੇਰੇ ਆ ਕੇ ਦੇਖੋ 10 ਵਜੇ ਕਿੰਨੇ ਉਰੇ ਤਹਿਸੀਲ ਤੋਂ ਲੈ ਕੇ ਮੇਰੀ ਦੁਕਾਨ ਤੱਕ, ਬਸ ਸਟੈਂਡ ਤੱਕ ਸਾਰੀਆਂ ਗੱਡੀਆਂ ਹੀ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ। ਇਹ ਸਿਰਫ ਨਜਾਇਜ਼ ਕਬਜ਼ਿਆਂ ਕਰਕੇ ਖੜ੍ਹੀਆਂ ਨੇ। ਅਗਰ ਨਜਾਇਜ਼ ਕਬਜ਼ੇ ਚੱਕੇ ਜਾਣ ਤਾਂ ਕੋਈ ਇੱਥੇ ਉਹ ਨਾ ਹੋਵੇ ਲੱਗੇ ਇੱਥੇ।
ਧੰਨਵਾਦ ਜੀ। ਤੋਂ ਵੀਰ ਜੀ, ਪੋਸਟਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਕਿ ਵੀ ਬੱਸ ਸਟੈਂਡ ਇੱਥੋਂ ਹੋਰ ਥਾਂ ਤੇ ਜਾ ਰਿਹਾ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਵੀ ਕਈ ਬੰਦੇ ਆ ਕੇ ਪੁੱਛਦੇ ਨੇ ਵੀ ਬਸ ਸਟੈਂਡ ਬਾਹਰ ਜਾ ਰਿਹਾ ਹੈ। ਲੋਕ ਆ ਕੇ ਕਹਿੰਦੇ ਨੇ, ਮੈਂ ਕਿਹਾ ਸਾਨੂੰ ਤਾਂ ਪਤਾ ਨਹੀਂ। ਵੈਸੇ ਬਾਹਰ ਜਾਣ ਦਾ ਨਾ ਤਾਂ ਕੋਈ ਉੱਥੇ ਜਗ੍ਹਾ ਹੈ। ਜੇ ਉੱਥੇ ਬਾਹਰ ਚਲਾ ਗਿਆ, ਸਾਡਾ ਕੰਮਕਾਰ ਸਾਰਿਆਂ ਦਾ ਰੁੱਲ ਜਾਏਗਾ ਜੀ, ਸਾਰੇ ਦੁਕਾਨਦਾਰ ਭੁੱਖੇ ਮਰਨਗੇ ਜੀ। ਇੱਥੇ ਬਾਹਰ ਬਸ ਸਟੈਂਡ ਬਾਹਰ ਨਾ ਜਾਣ ਨਾਲੋਂ ਇਹ ਜਿਹੜੇ ਉਰੇ ਰੋਡ 'ਤੇ ਕਬਜ਼ੇ ਕੀਤੇ ਨੇ, ਇਹਨਾਂ ਨੂੰ ਵੀ ਕਬਜ਼ਿਆਂ ਨੂੰ ਦੂਰ ਕਰੇਗਾ, ਕੋਈ ਜਾਮ ਨਹੀਂ ਲੱਗੇਗਾ, ਟ੍ਰੈਫਿਕ ਦੀ ਸਮੱਸਿਆ ਹੱਲ ਹੋ ਜਾਏਗੀ। ਜੇ ਬਸ ਸਟੈਂਡ ਬਾਹਰ ਚਲੇ ਗਏ, ਇੱਥੋਂ ਦੇ ਥਰੀ ਵੀਲਰ ਵਾਲਿਆਂ ਨੇ 50 ਰੁਪਏ ਲੈ ਲੈਣਾ ਇਕੱਲੀ ਸਵਾਰੀ ਦੇ ਜੀ। ਲੋਕਾਂ ਨੂੰ ਵੀ ਬਹੁਤ ਔਖਾ ਹੋਊਗਾ ਜੀ। ਬਾਹਰ ਰੋਡ 'ਤੇ ਵੀ ਜਗ੍ਹਾ ਨਹੀਂ, ਉਰੇ ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ ਹੋਵੇਗੀ ਜੀ। ਇਸੇ ਕਰਕੇ ਅਸੀਂ ਤਾਂ ਸਲਾਹ ਦਿੰਦੇ ਵੀ ਬੱਸ ਸਟੈਂਡ ਉਰੇ ਉਰੇ ਹੀ ਰਵੇ ਜੀ। ਜਿਹੜੇ ਨਜਾਇਜ਼ ਕਬਜ਼ੇ ਇਹਨਾਂ ਨੂੰ ਹਟਾ ਦੇ, ਟ੍ਰੈਫਿਕ ਆਪੇ ਖੁੱਲ੍ਹ ਜਾਏਗਾ ਜੀ।
ਵੀਰ ਜੀ, ਕਿਵੇਂ ਦੇਖਦੇ ਹੋ ਬੱਸ ਸਟੈਂਡ ਨੂੰ ਕਿਸੇ ਹੋਰ ਥਾਂ ਤੇ ਸ਼ਿਫਟ ਕਰ ਰਹੇ ਨੇ?
ਵੀਰ ਜੀ, ਅਸੀਂ 45 50 ਸਾਲ ਤੋਂ ਇੱਥੇ ਬੈਠੇ, ਜਦੋਂ ਦਾ ਬਸ ਸਟੈਂਡ ਆਇਆ ਇਹਨਾਂ ਨੇ ਪਹਿਲਾਂ ਸਾਨੂੰ ਜਗ੍ਹਾ ਅਲਾਟਮੈਂਟ ਧੱਕੇ ਨਾਲ ਉੱਥੋਂ ਲੈ ਕੇ ਪੁਰਾਣੇ ਬੱਸ ਸਟੈਂਡ ਤੋਂ ਡਾਂਗਾ ਮਾਰ ਮਾਰ ਕੇ ਸਾਨੂੰ ਉਰੇ ਲਿਆਂਦਾ। ਉਰੇ ਆ ਕੇ ਖੋਖੇ ਦੇ ਤੇ ਖੋਖਿਆਂ ਤੋਂ ਅਸੀਂ ਇਹਨਾਂ ਨੂੰ ਦੁਕਾਨਾਂ ਬਣਾਈਆਂ। ਦੁਕਾਨਾਂ ਤੋਂ ਬਾਅਦ ਹੁਣ ਇਹਨਾਂ ਨੇ ਸਾਨੂੰ 50 40 ਸਾਲ ਇਹਨਾਂ ਨੇ ਕਿਰਾਇਆ ਕਮੇਟੀ ਨੇ ਖਾ ਕੇ ਸਾਨੂੰ 5-5 4-4 ਲੱਖ ਰੁਪਏ ਦੀ ਦੁਕਾਨਾਂ ਵੇਚਤੀਆਂ। ਹੁਣ ਜਦ ਕਿ ਅਸੀਂ 50 ਸਾਲ ਤੋਂ ਉੱਥੇ ਮਸਾਂ ਕੰਮ ਸੈੱਟ ਕੀਤਾ, ਹੁਣ ਬਸ ਸਟੈਂਡ ਨੂੰ ਕਹਿੰਦੇ ਅਸੀਂ ਬਾਹਰ ਜਾਵਾਂਗੇ। ਇਹਨਾਂ ਨੇ ਬਸ ਸਟੈਂਡ ਠੀਕ ਹੈ ਸੋਚਣਾ ਚਾਹੀਦਾ ਜ਼ਰੂਰ, ਪਰ ਸਾਡੀ ਵੀ ਤਾਂ ਸੋਚੋ, ਅਸੀਂ ਕਿੱਥੇ ਜਾਈਏ ਦੁਕਾਨਦਾਰ? ਹੁਣ 50 ਸਾਲ ਸਾਡੀ ਉਮਰ ਦੇਖੋ ਕਿੱਥੇ ਹੈ, ਹੁਣ ਕਿਹੜੇ ਕੰਮ, ਸਾਨੂੰ ਵੀ ਤਾਂ ਕਿੱਥੇ ਰੋਟੀ ਖਾਣ ਜੋਗਾ ਛੱਡ ਦਿਓ ਕਿ ਇੰਨੇ ਦੁਕਾਨਦਾਰ ਨੂੰ ਭੁੱਖੇ ਮਾਰਨ ਦੀ ਸਲਾਹ ਇਹਨਾਂ ਨੂੰ। ਹਾਂਜੀ, ਜਿਹੜਾ ਇਹਨਾਂ ਨੂੰ ਠੀਕ ਹੈ ਬਸ ਸਟੈਂਡ ਬਣਾਉਣ, ਪਹਿਲਾਂ ਵੀ ਤਾਂ ਇੱਥੇ 4 ਵਾਰੀ ਉਦਘਾਟਨ ਹੋਇਆ, ਉਦੋਂ ਤਾਂ ਬਣਿਆ ਨਹੀਂ ਇਹਨਾਂ ਕੋਲ। ਉਹਨਾਂ ਦੀ ਵੀ ਕੋਈ ਇੱਜ਼ਤ ਰੱਖ ਲੈਣ, ਇੱਥੇ ਹੀ ਬਣਾ ਦੇਣ, ਕਿਹੜੀ ਜਗ੍ਹਾ ਥੋੜ੍ਹੀ ਹੈ, ਬਾਹਰ ਇੰਨੀ ਖੁੱਲ੍ਹੀ ਸੜਕ ਹੈ, ਕੋਈ ਐਡੀ ਗੱਲ ਨਹੀਂ ਹੈਗੀ। 40 ਫੁੱਟ ਸੜਕ ਹੈ ਬਾਜ਼ਾਰ ਵਿੱਚ ਸਾਹਮਣੇ ਸੱਤੀ ਮਾਤਾ ਤੋਂ ਮਿਣ ਕੇ ਦੇਖ ਲਓ, ਹੁਣ ਵੀ ਡਬਲ ਸਟੋਰੀ ਉੱਤੇ ਡਬਲ ਸੜਕ ਬਣ ਸਕਦੀ ਹੈ। ਇਹ ਤਾਂ ਐਵੇਂ ਹੀ ਰੌਲਾ ਪਾਈ ਜਾਂਦੇ, ਕਰਦੇ ਕੱਖ ਹੈ ਨਹੀਂ, ਸਾਨੂੰ ਦੁਕਾਨਦਾਰ ਨੂੰ ਵੀ ਮਾਰਨ ਦੇ ਤੁਲੇ ਹੋਏ ਨੇ। ਆਹ ਵੇਖ ਲਓ, ਪਹਿਲਾਂ ਇੱਥੇ ਇਹਨਾਂ ਨੇ 5-6 ਮਿੰਟ ਤੋਂ ਇੱਥੇ ਸਾਰੇ ਸੰਗਲ ਲਾ ਤੇ ਦੁਕਾਨਦਾਰਾਂ ਨੂੰ ਕੈਦ ਕਰਤਾ, ਬਿਨਾਂ ਮਤਲਬ ਮਾਰੇ ਨੇ, ਭੁੱਖੇ ਮਾਰ ਰਹੇ ਨੇ ਦੁਕਾਨਦਾਰ। ਅਸੀਂ ਚਾਹੁੰਦੇ ਹਾਂ ਠੀਕ ਹੈ ਬੱਸ ਸਟੈਂਡ ਜੇ ਸੋਚਦੇ ਨੇ ਬਾਹਰ ਜਾਣ ਦੀ, ਪਰ ਸਾਡੀ ਵੀ ਸੋਚਣ ਦੁਕਾਨਦਾਰਾਂ ਦੀ, ਦੁਕਾਨਦਾਰ ਕੀ ਕਰਨ।
ਅਸੀਂ ਇਹਨਾਂ ਤੋਂ ਜਵਾਬ ਮੰਗਦੇ ਹਾਂ, ਸਾਨੂੰ ਇਸ ਗੱਲ ਦਾ ਜਵਾਬ ਦੇਣ ਨਾ ਵੀ ਅਸੀਂ ਦੁਕਾਨਦਾਰ ਕਿੱਥੇ ਜਾਈਏ। ਛੋਟੇ ਦੁਕਾਨਦਾਰ ਨੇ ਸਾਰੇ, ਤਾਜ਼ੀ ਕਮਾ ਕੇ ਖਾਣ ਵਾਲੇ ਨੇ, 50 50 40 40 ਸਾਲ ਤੋਂ ਬੈਠੇ ਨੇ। ਸਰਕਾਰ ਨੂੰ ਚਾਹੀਦਾ ਇਹਨਾਂ ਦਾ ਵੀ ਧਿਆਨ ਕਰੇ।
ਦੇਖਿਓ ਕਿਤੇ ਕਾਲੇ ਸ਼ੀਸ਼ੇ ਦੀ ਨਾ। ਮੈਨੂੰ ਬਹੁਤ ਹੀ ਵਧੀਆ ਲੱਗਿਆ। ਤੁਸੀਂ ਜਿਹੜਾ ਜਾਮ ਦੇ ਇੱਕ ਤਰ੍ਹਾਂ ਦਾ ਤੁਹਾਡੇ ਸਾਹਮਣੇ ਜਾਮ ਲੱਗ ਰਿਹਾ, ਤੁਸੀਂ ਇਹਨੂੰ ਹਾਈਲਾਈਟ ਕਰਦੇ ਹੋ ਤੇ ਸਾਡੇ ਜਿਹੜੇ ਟ੍ਰੈਫਿਕ ਵਾਲੇ ਨੇ ਉਹਨਾਂ ਨੂੰ ਦੱਸਦੇ ਹੋ, ਉਹਨਾਂ ਨੂੰ ਵੀ ਤੁਹਾਡਾ ਬਹੁਤ ਵਧੀਆ ਸਹਿਯੋਗ ਵਧੀਆ ਲੱਗਦਾ। ਤੇ ਇਦਾਂ ਹੀ ਤੁਸੀਂ ਸਾਡੀ ਤੇ ਲੋਕਾਂ ਵਾਸਤੇ ਸੇਵਾ ਕਰਦੇ ਰਹੋ। ਬਹੁਤ ਹੀ ਧੰਨਵਾਦ ਜੀ।
ਧੰਨਵਾਦ ਜੀ। ਦੇਖ ਸਕਦੇ ਹੋ ਦੁਕਾਨਦਾਰਾਂ ਨੇ ਆਪਣੀ ਦੁਕਾਨ ਤੋਂ ਬਾਹਰ ਸਮਾਨ ਰੱਖ ਰੱਖ ਕੇ ਕਿਵੇਂ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਹਾਲੇ ਪਿਛਲੇ ਦਿਨ ਹੀ ਕਾਰਵਾਈ ਕੀਤੀ ਸੀਗੀ ਟ੍ਰੈਫਿਕ ਵਿਭਾਗ ਤੇ ਨਗਰ ਕੌਂਸਲ ਨੇ ਸਾਂਝੇ ਤੌਰ ਤੇ, ਪਰ ਦੇਖ ਸਕਦੇ ਹੋ ਦੁਕਾਨਦਾਰਾਂ ਨੇ ਇੱਕ ਵਾਰ ਫੇਰ ਕਿਵੇਂ ਆਪਣੇ ਬੋਰਡ ਤੇ ਕਿਵੇਂ ਅੱਧੇ ਤੋਂ ਵੱਧ ਦੁਕਾਨਾਂ ਉਹਨਾਂ ਨੇ ਆਪਣੀਆਂ ਸੜਕ ਤੇ ਲਗਾ ਰੱਖੀਆਂ ਨੇ।
ਉੱਥੇ ਜੀ ਖੜਿਆ ਮੈਂ।